ਲੈ ਮਿੱਤਰੋ, ਤੁਹਾਨੂੰ ਅੱਜ ਸਾਮਾ ਟਰੈਕਟਰ ਦਿਖਾਉਣੇ ਆਗੇ ਬਾਈ ਜੀ। ਪਹਿਲਾਂ ਤਾਂ ਲੁੱਕ ਚੇਂਜ ਕਰ ਲਓ, ਠੀਕ ਹੈ ਬਾਈ ਜੀ। ਹੋਰਾਂ ਟਰੈਕਟਰ ਨੂੰ ਇਹਦੀ ਲੁੱਕ ਵੀ ਚੇਂਜ ਆ ਗਈ, ਪਰ ਸਾਨੂੰ ਆਪਾਂ ਇਹ ਨਾ ਬਈ ਟਰੈਕਟਰ ਦੇ ਵਿੱਚ ਨਾ ਦੋ ਚੀਜ਼ਾਂ ਆਪਾਂ ਨੂੰ ਅਲੱਗ ਤੋਂ ਦੇਖਣ ਨੂੰ ਮਿਲੀਆਂ ਨੇਗੀਆਂ ਤੇ ਬਾਈ ਨੇ ਦੱਸੀਆਂ ਨੇਗੀਆਂ। ਬਾਕੀ ਬਾਈ ਨਾਲ ਗੱਲਬਾਤ ਵੀ ਕਰ ਦਿਆਂਗੇ। ਕੀ ਹਾਲ ਨੇ ਬਾਈ ਜੀ?
ਵੀਰੇ ਬਹੁਤ ਵਧੀਆ।
ਠੀਕ ਆ ਬਾਈ ਜੀ। ਤੇ ਦੱਸੋ ਬਾਈ ਜੀ, ਇਹ ਚ ਹੋਰਾਂ ਨੂੰ ਕੀ ਫੀਚਰ ਨੇ?
ਵੀਰੇ
ਪਹਿਲਾਂ ਤਾਂ ਆਪਾਂ ਲਾ ਕੇ ਚੱਲੀਏ ਨਾ, ਜਿਹੜਾ ਸਾਈਡ ਗੇਅਰ ਹੈਗਾ ਸਟਾਰਟਿੰਗ 'ਚ ਮੈਨੂੰ ਲੱਗਦਾ ਇਹਨਾਂ ਨੇ ਸਾਮਾ ਵਾਲਿਆਂ ਨੇ ਦਿੱਤਾ ਨਾ ਬਾਈ।
ਹਾਂਜੀ, ਇਹਨਾਂ ਦੇ ਕੱਲਿਆਂ ਦੇ ਆਇਆ ਸੀਗਾ ਵੀਰੇ।
ਠੀਕ ਆ।
ਤੇ ਇਹ ਬਾਕੀ ਇਹਦਾ ਲੋਹ ਆ ਜਿਹੜਾ, ਉਹ ਲੋਹ ਵੀ ਖਿੱਚ ਕੇ ਹੀ ਪੈਂਦਾ, ਆਮ ਟਰੈਕਟਰਾਂ ਵਾਂਗੂ ਨਹੀਂ ਪੈਂਦਾ।
ਠੀਕ ਹੈ, ਠੀਕ ਹੈ। ਆਮ ਤਾਂ ਗੇਅਰ 'ਚ ਪੈਂਦਾ ਹੁੰਦਾ ਨਾ ਬਈ।
ਹਾਂ ਹਾਂ, ਇਹਦਾ ਖਿੱਚ ਕੇ ਹੀ ਪੈਂਦਾ।
ਠੀਕ ਹੈ। ਲੈ ਮਿੱਤਰ ਦਿਖਾਈਏ ਬਈ। ਲੈ ਵੀ ਆਹ ਚੈੱਕ ਕਰ ਲਓ ਕਿਵੇਂ ਬਈ ਯੂਜ਼ ਕਿਵੇਂ ਕਰਨਾ ਗਾ ਇਹਨੂੰ ਕਹਿ ਲਈਏ ਨਾ।
ਲੀਵਰ ਨੂੰ ਉੱਪਰ ਨੂੰ ਖਿੱਚ ਕੇ ਵੀਰੇ ਹੋ ਜਾਂਦਾ, ਇਹਨੂੰ ਉੱਪਰ ਨੂੰ ਖਿੱਚਿਆ ਗਿਆ ਬਸ ਲੋ ਹੋ ਗਿਆ।
ਠੀਕ ਹੈ ਜੀ। ਠੀਕ ਆ, ਠੀਕ ਆ।
ਹਾਂ
ਲੈ ਮਿੱਤਰੋ, ਇਹ ਟਰੈਕਟਰ ਦਾ ਨਾ ਸਿੱਧੇ ਗਲੀਏ ਸਿੱਧਾ ਸਿੱਧਾ ਹਿਸਾਬ ਕਿਤਾਬ ਹੈਗਾ। ਉੱਪਰ ਨੂੰ ਖਿੱਚੋਗੇ ਤਾਂ ਲੋ ਹੋ ਜਾਊਗਾ, ਜੇ ਥੱਲੇ ਨੂੰ ਨੱਪ ਦਾਂਗੇ ਤਾਂ ਹਾਈ ਚ ਵਗ ਜਾਊਗਾ।
ਹਾਂਜੀ
ਠੀਕ ਆ ਬਾਈ। ਇੱਕ ਚੀਜ਼ ਹੋਰ ਦਿਖਾਉਣਗੇ ਤੇ ਕੀ ਬਾਈ ਜੀ, ਇਹ ਹੋਰ ਆ ਟਰੈਕਟਰ ਨੂੰ ਜਿਹੜੇ ਟੌਪ ਮਾਡਲ ਵੀ ਆਉਂਦੇ ਨੇ ਨਾ, ਕਹੀਏ ਚੌਵੀ ਮਾਡਲ, ਪੱਚੀ ਮਾਡਲ ਹੈ ਨਾ, ਆ ਜਿਹੜਾ ਇਹਦੇ ਵਿੱਚ ਫੰਕਸ਼ਨ ਦਿੱਤਾ ਕਿਸੇ ਟਰੈਕਟਰ 'ਚ ਨਹੀਂ ਦਿੱਤਾ ਨਾ ਬਾਈ।
ਹਾਂਜੀ ਹਾਂਜੀ ਵੀਰੇ, ਇਹਦੀ ਜਿਹੜੀ ਪੀਟੀਓ ਆ ਗਈ ਛੇ ਚਿਰੀ ਇੱਕੀ ਚਿਰੀ ਦੋਨਾਂ ਦੇ ਖਾਨੇ ਦਿੱਤੇ ਹੋਏ ਨੇ, ਕਦੋਂ ਮਰਜ਼ੀ ਕਿਸੇ ਦੇ ਮਰਜ਼ੀ ਕਰ ਸਕਦੇ ਆ।
ਠੀਕ ਠੀਕ ਆ, ਠੀਕ ਆ। ਮਾੜਾ ਦਿਖਾ ਦਈਏ ਬਈ ਹਨਾ ਆਪਾਂ।
ਬਾਕੀ ਬਾਕੀ ਹੋਰ ਟਰੈਕਟਰ ਨਾਲੋਂ weight ਵੀ ਵੱਧ ਇਹਦਾ, ਵੀਹ ਕੁਆਂਟਲ ਦਾ weight ਆ ਵੀਰੇ ਦਾ।
ਠੀਕ ਹੈ, ਠੀਕ ਆ। weight ਵੀ ਵੱਧ ਹੈਗਾ। ਠੀਕ ਆ, ਹੋਰ ਆ ਟਰੈਕਟਰ ਨਾਲੋਂ। ਠੀਕ ਆ, ਮਤਲਬ ਜਿਵੇਂ ਉਹ ਆਪਾਂ ਕਹਿੰਦੇ ਹੁੰਦੇ ਨਾ ਪੁਰਾਣਾ ਲੋਹਾ ਚੰਗਾ ਹੁੰਦਾ ਨਾ।
ਆਮ ਦਾ ਆਪਣਾ ਪੰਦਰਾਂ ਸੋਲਾਂ ਹੀ ਉਤਰਦਾ ਹੁੰਦਾ। ਹਾਂਜੀ, ਇਹਦਾ weight ਵੀ ਵੀਹ ਕੁਆਂਟਲ ਆ ਵੀਰੇ।
ਤੇ ਲਓ ਬਈ weight ਬਾਈ ਕਹਿੰਦਾ ਵੀਹ ਕੁਇੰਟਲ ਹੈਗਾ। ਆਹ ਦੇਖੋ ਬਾਈ ਜੀ, ਇੱਕ ਛੇ ਚਿਰੀ ਵਾਲਾ, ਇੱਕ ਇੱਕੀ ਚਿਰੀ ਵਾਲਾ ਹਨਾ ਬਈ।
ਇੱਕੀ ਚਿਰੀ ਵਾਲਾ।
ਇਹ ਦੋਨੇ ਬਾਈ ਜੀ ਅਲੱਗ-ਅਲੱਗ ਪੀਟੀਓ ਸ਼ਾਫਟ ਦੇ ਖਾਨੇ ਦਿੱਤੇ ਹੋਣਗੇ ਇਹਦੇ ਵਿੱਚ ਬਾਈ ਜੀ। ਠੀਕ ਹੈ ਬਾਈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਜੀ, ਪੰਜਾਬ 'ਚ ਇਹ ਟਰੈਕਟਰ ਬਹੁਤ ਜ਼ਿਆਦਾ ਘੱਟ ਆਏ ਨੇ ਹਨਾ।
ਤੂੜੀ ਵਾਲੀ ਤੇ ਲਾਉਣਾ ਤਾਂ ਵੀ ਇਹਦਾ ਡਬਲ ਕਲੱਚ ਅਲੱਗ ਦਿੱਤਾ ਹੋਇਆ ਵੀਰੇ, ਇਹ ਵੀ ਨਹੀਂਗਾ ਕਲੱਚ ਇੱਕ ਇਹ ਆ ਗਿਆ, ਇੱਕ ਕਲੱਚ ਇਹਦਾ ਇਹ ਆ ਗਿਆ ਤੂੜੀ ਖਾਤਰ।
ਠੀਕ ਆ, ਠੀਕ ਆ। ਲੈ ਮਿੱਤਰੋ, ਮਤਲਬ ਸਿੰਗਲ ਕਲੱਚ ਨਹੀਂ ਹੈਗਾ ਉਹਨਾਂ ਟਾਈਮਾਂ 'ਚ।
ਨਾ ਨਾ ਡਬਲ ਆ ਵੀਰੇ, ਆਹ ਤੂੜੀ ਵਾਲੀ ਖਾਤਰ ਸਪੈਸ਼ਲ ਲਾਉਣ ਨੂੰ ਦਿੱਤਾ ਹੋਇਆ ਇਹਨਾਂ ਦਾ।
ਠੀਕ ਆ। ਲੈ ਮਿੱਤਰੋ, ਆ ਜਿਹੜਾ ਜਦੋਂ ਤੂੜੀ ਵਾਲੀ ਮਸ਼ੀਨ ਤੇ ਚਲਾਉਣਾ ਨਾ ਤਾਂ ਇੱਥੋਂ ਡਬਲ ਕਲੱਚ ਹੋ ਜਾਂਦਾ, ਇਹ ਜਦੋਂ ਚਲਾਉਣਗੇ ਇਹ ਤੇ ਸਿੰਗਲ ਕਲੱਚ ਰਹਿੰਦਾ ਨਾ ਬਾਈ।
ਹਾਂਜੀ ਹਾਂਜੀ, ਤੇਲ ਖਰਚਾ ਤਾਂ ਹੈ ਹੀ ਨਹੀਂ ਵੀਰੇ।
ਠੀਕ ਆ ਬਾਈ ਜੀ। ਤੇਲ ਖਰਚਾ ਕਿੰਨਾ ਕੁ ਬਈ ਇਹਦਾ?
ਬਾਕੀ ਜਿਹੜਾ ਇਹਦਾ ਲਿਫਟ ਵਾਲਾ ਪੰਪ ਵੀ ਹੈ ਨਹੀਂਗਾ, ਪੰਪ ਵੀ ਅੰਦਰ ਹੀ ਆ ਇਹਦੇ।
ਠੀਕ ਆ, ਅੰਦਰ ਹੀ ਹੈਗਾ।
ਹਾਂਜੀ,
ਠੀਕ, ਡੀਜ਼ਲ ਪੰਪ ਵੀ ਇੰਨੀ।
ਡੀਜ਼ਲ ਪੰਪ ਆ ਜੋ ਉਹ ਅੰਦਰ ਹੀ ਆ, ਬਾਹਰ ਨਹੀਂ ਆ ਡੀਜ਼ਲ ਪੰਪ।
ਠੀਕ, ਮੈਨੂੰ ਤਾਂ ਲੱਗਦਾ ਇਹ ਇੰਪੋਰਟ ਕਰਾਇਆ ਲੱਗਦਾ ਨਾ ਬਾਹਰੋਂ।
ਇਹ ਵੀਰੇ ਹੈ ਹੀ ਜਰਮਨ ਦੀ ਤਕਨੀਕ ਆ, ਇੱਧਰਲੀ ਨਹੀਂ ਗੀ।
ਠੀਕ ਆ, ਠੀਕ ਆ।
ਹਾਂ ਹਾਂ
ਮਤਲਬ ਜਿਵੇਂ ਕੁਬੋਟਾ ਟਰੈਕਟਰ ਆ ਨਾ ਹੁਣ।
ਹਾਂਜੀ, ਉਹ ਕਪੂਟਾ ਵਾਲੇ ਆਏ ਸੀ ਉਦਾਂ ਦਾ ਹੀ ਆ।
ਠੀਕ ਆ ਬਾਈ। ਲਓ ਬਾਕੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਬਾਈ ਜੀ। ਤੇ ਜਿਹੜੇ ਇਹ ਵੀ ਆ ਗਏ ਨਾ ਬਈ, ਜਿਹੜੇ ਆਪਣੇ ਪੁਰਾਣੇ ਮਾਡਲ ਆਉਂਦੇ ਸੀ ਉਹਨਾਂ ਦੇ ਅੰਦਰ ਅਗਲੀ ਸਾਈਡ ਹੁੰਦੇ ਸੀ ਹਨਾ, ਇਹ ਵੀ ਬਾਈ ਜੀ ਪਿਛਲੀ ਸਾਈਡ ਨੇ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਇਹ ਪਿਛਲੀ ਸਾਈਡ ਤੋਂ
ਬਾਕੀ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ ਬਾਈ ਜੀ ਕਿਵੇਂ ਲੱਗਿਆ ਬਾਈ ਜੀ ਇਹ ਟਰੈਕਟਰ। ਠੀਕ ਹੈ ਬਾਈ ਜੀ। ਕਿਹੜੇ ਕਿਹੜੇ ਵੀਰ ਨੇ ਚਲਾ ਕੇ ਦੇਖਿਆ? ਪੰਜਾਬ 'ਚ ਤਾਂ ਬਹੁਤ ਜ਼ਿਆਦਾ ਘੱਟ ਟਰੈਕਟਰ ਨੇਗੇ।
ਬ੍ਰੇਕ ਵੀ ਨਾਟ ਕਰਨ ਵਾਲੀ ਦੂਜੀ ਨੇ।
ਬ੍ਰੇਕ ਵੀ ਨਾਟਕ ਵਾਲੇ ਨੇ।
ਹਾਂ, ਦੇਖੋ ਸਾਰਾ ਕੁਝ ਲੱਗਿਆ ਹੋਇਆ ਮਿਊਜ਼ਿਕ।
ਠੀਕ ਆ ਬਾਈ।
ਹੂੰ,
ਮਤਲਬ ਜਿਹੜੇ ਪੁਰਾਣਾ ਮਾਡਲ ਇਹ ਪੁਰਾਣੀ ਆ।
ਸਾਰੇ।
ਪੁਰਾਣੇ ਹੈ ਸਾਰਾ।
ਠੀਕ ਆ, ਪਹਿਲੀ ਫੀਚਰ ਪਾਏ ਹੋਏ ਨੇ ਜਿੰਨਾਂ 'ਚ।
ਬਸ ਪਹਿਲਾਂ, ਹਾਂਜੀ ਹਾਂ।
ਠੀਕ ਆ ਬਾਈ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਜੀ। ਧੰਨਵਾਦ।